ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਮੇਰਾ ਨਾਂ ਗੀਤਾ ਗਿੱਲ ਆ, ਮੈਂ ਨਗਰ ਕੌਂਸਲ ਧਾਰੀਵਾਲ ਵਿੱਚ ਜੌਬ ਕਰਦੀ ਆ ਤੇ ਸਾਡੀ ਹੈਗਾ ਕਿ ਸਾਡੀ ਯੂਨੀਅਨ ਵੱਲੋਂ ਸਾਡੀ ਹੜਤਾਲ ਆ। ਸਾਡੀ ਮੰਗ ਇਹ ਆ ਕਿ ਸਾਨੂੰ ਕੂੜਾ ਲਾਉਣ ਦੀ ਬਹੁਤ ਦਿੱਕਤ ਆ। ਜਿਹੜਾ ਸਾਡਾ ਪਹਿਲਾਂ ਡੈਂਪ ਸੀ, ਉਹ ਡੈਂਪ ਦੇ ਉੱਤੇ ਬਹੁਤ ਜ਼ਿਆਦਾ ਕੂੜਾ ਹੋ ਗਿਆ ਸੀ। ਉੱਥੇ ਲੋਕ ਲਾਉਣ ਨਹੀਂ ਦਿੰਦੇ ਸਾਡੇ ਲਾਗੇ ਮਹੱਲੇ ਵਾਲੇ, ਤੇ ਜਿਸ ਦਾ ਕਰਕੇ ਸਾਨੂੰ ਬੜੀ ਪ੍ਰੋਬਲਮ ਆ ਰਹੀ ਹੈ। ਤੇ ਅਸੀਂ ਬਹੁਤ ਵਾਰੀ ਆਪਾਂ ਆਪਣੇ ਇਹਨਾਂ ਨੂੰ ਅਫਸਰਾਂ ਨੂੰ ਕਹਿ ਚੁੱਕੇ ਹਾਂ ਕਿ ਸਾਨੂੰ ਜਗ੍ਹਾ ਲਾਉਣ ਵਾਸਤੇ, ਕੂੜਾ ਲਾਉਣ ਵਾਸਤੇ ਜਗ੍ਹਾ ਦਿੱਤੀ ਜਾਵੇ, ਤੇ ਕਿਉਂਕਿ ਸਾਡੀ ਸੁਣਵਾਈ ਨਹੀਂ ਹੋ ਰਹੀ ਹੈ, ਇਸ ਕਰਕੇ ਅਸੀਂ ਬਹੁਤ ਹੀ ਮਜਬੂਰ ਹੋ ਕੇ ਅਸੀਂ ਅੱਜ ਹੜਤਾਲ ਤੇ ਬੈਠੇ ਹਾਂ। 24 ਘੰਟੇ ਦਾ ਅਸੀਂ ਡਿਮਾਂਡ ਨੋਟਿਸ ਦਿੱਤਾ ਸੀ ਇਹਨਾਂ ਨੂੰ, ਉਸ ਦੇ ਵਿੱਚ ਫਿਰ ਵੀ ਇਹਨਾਂ ਨੇ ਕੋਈ ਗੌਰ ਨਹੀਂ ਕੀਤੀ। ਉਸ ਦਾ ਕਰਕੇ ਹੀ ਫਿਰ ਅੱਜ ਹੜਤਾਲ ਦੇ ਉੱਤੇ ਬੈਠੇ ਹਾਂ ਕਿ ਜਦ ਤੱਕ ਸਾਨੂੰ ਜਗ੍ਹਾ ਨਹੀਂ ਦਿੱਤੀ ਜਾਏਗੀ, ਅਸੀਂ ਹੜਤਾਲ ਨਹੀਂ ਚੁੱਕਾਂਗੇ। ਜਿੰਨੀ ਜਲਦੀ ਜਗ੍ਹਾ ਦਾ ਅਰੇਂਜ ਕਰਨਗੇ, ਅਸੀਂ ਓਨੀ ਜਲਦੀ ਹੜਤਾਲ ਚੁੱਕਾਂਗੇ, ਕਿਉਂਕਿ ਗਰਮੀ ਦਾ ਮੌਸਮ ਹੈ। ਇਹੀ ਜਿਹੜਾ ਜਮ੍ਹਾਂ ਹੋਇਆ ਕੂੜਾ ਵਾ, ਬਾਅਦ ਵਿੱਚ ਸਾਡੇ ਹੀ ਮੁਲਾਜ਼ਮਾਂ ਨੂੰ ਚੁੱਕਣਾ ਪੈਣਾ, ਮੁਸ਼ਕਲ ਸਾਡੇ ਵਾਸਤੇ ਹੀ ਆ। ਤੇ ਅਸੀਂ ਕਹਿੰਦੇ ਜਿੰਨੀ ਜਲਦੀ ਜਗ੍ਹਾ ਮਿਲ ਜਾਵੇ, ਓਨੀ ਜਲਦੀ ਅਸੀਂ ਹੜਤਾਲ ਚੁੱਕਾਂਗੇ, ਕਿਉਂਕਿ ਸਾਡੇ ਵਾਸਤੇ ਬੜੀ ਸਮੱਸਿਆ ਵਾ ਕੂੜੇ ਦੀ। ਜਿਸ ਜਗ੍ਹਾ ਤੇ ਸਾਡੇ ਕੋਲ ਕੂੜਾ ਲਗਵਾਇਆ ਜਾਂਦਾ, ਉਹ ਜਗ੍ਹਾ ਨਹਿਰ ਦੀ ਹੈ ਤੇ ਉੱਥੇ ਜਦੋਂ ਲਾਗੇ ਜਿਹੜੇ ਪਿੰਡ ਨੇ, ਜਦੋਂ ਕੂੜਾ ਲਾਉਣ ਜਾਂਦੇ ਸਾਡੇ ਮੁਲਾਜ਼ਮ, ਤੇ ਉਹ ਪਿੰਡ ਵਾਲੇ ਜਿਹੜੇ ਸਾਡੇ ਮੁਲਾਜ਼ਮਾਂ ਨੂੰ ਮਾਰਨ ਪੈਂਦੇ, ਉਹ ਸਾਡੇ ਮੁਲਾਜ਼ਮਾਂ ਨੂੰ ਮਤਲਬ ਕਹਿੰਦੇ ਕਿ ਜੇ ਤੁਸੀਂ ਹੁਣ ਇੱਥੇ ਕੂੜਾ ਲਾਉਣ ਆਏ, ਅਸੀਂ ਤੁਹਾਡੀਆਂ ਗੱਡੀਆਂ ਵੀ ਭੰਨ ਤੋੜ ਦੇਣੀਆਂ ਨੇ ਤੇ ਅਸੀਂ ਤੁਹਾਨੂੰ ਵੀ ਅਸੀਂ ਮਤਲਬ ਵੀ ਕੁੱਟਣਾ ਜੋ। ਤੇ ਇਸ ਕਰਕੇ ਸਾਡੇ ਮੁਲਾਜ਼ਮ ਜਿਹੜੇ ਉਸ ਜਗ੍ਹਾ ਤੇ ਕੂੜਾ ਲਾਉਣ ਨਹੀਂ ਜਾ ਰਹੇ, ਜਿਸ ਦੇ ਕਰਕੇ ਸਾਨੂੰ ਬੜੀ ਮੁਸ਼ਕਲ ਆ ਰਹੀ ਆ। ਤੇ ਅਸੀਂ ਪ੍ਰਸ਼ਾਸਨ ਕੋਲੋਂ ਇਹੀ ਮੰਗ ਕਰਦੇ ਆ ਕਿ ਸਾਨੂੰ ਜਗ੍ਹਾ ਲੈ ਕੇ ਦਿੱਤੀ ਜਾਵੇ।
ਪ੍ਰਧਾਨ ਜੀ, ਸ਼ਹਿਰ ਦੇ ਵਿੱਚ ਵੀ ਵੇਖਣ ਨੂੰ ਆਇਆ ਕਿ ਜਗ੍ਹਾ ਜਗ੍ਹਾ ਕੂੜੇ ਦੇ ਢੇਰ ਲੱਗੇ ਆ, ਤੇ ਤੁਸੀਂ ਹੜਤਾਲ ਤੇ ਬੈਠੇ, ਕੀ ਕਾਰਨ ਆ ਹੜਤਾਲ ਦਾ?
ਕਾਰਨ ਇਹ ਆ ਭਾਜੀ ਵੀ ਅਸੀਂ ਨਾ ਬੜੀ ਵਾਰੀ ਅੰਦਰ ਕਹਿ ਚੁੱਕੇ ਆ ਵੀ 8-9 ਮਹੀਨਿਆਂ ਤੋਂ ਸਾਡੇ ਨਾਲ ਮੁਲਾਜ਼ਮਾਂ ਦਾ ਕੂੜਾ ਬਾਹਰ ਲਵਾਉਂਦੇ ਆ ਨਹਿਰਾਂ ਤੇ ਪੈਲੀਆਂ 'ਚ, ਜਿਨ੍ਹਾਂ ਕਰਕੇ ਸਾਡੇ ਮੁਲਾਜ਼ਮਾਂ ਨੂੰ ਬਹੁਤ ਦਿੱਕਤ ਹੁੰਦੀ ਆ।
ਕੂੜਾ ਸੁੱਟਣ ਵਾਸਤੇ ਕੋਈ ਜਗ੍ਹਾ ਨਹੀਂ ਹੈਗੀ ਸਰਕਾਰੀ ਜਗ੍ਹਾ?
ਨਾ, ਸਰਕਾਰੀ ਜਗ੍ਹਾ ਕੋਈ ਨਹੀਂ। ਜਿਹੜਾ ਡੈਂਪ ਹੈਗਾ ਸੀ, ਉਹ ਡੈਂਪ ਇਹਨਾਂ ਨੇ ਸਰਕਾਰੀ ਜਿਹੜਾ ਪਹਿਲੇ ਵਾਂਗੂ ਬੰਦ ਕਰਵਾਤਾ। ਅਸੀਂ ਸਰਕਾਰ ਨੂੰ ਇਹੋ ਕਹਿੰਦੇ ਆ ਵੀ ਸਾਨੂੰ, ਕਮੇਟੀ ਨੂੰ ਵੀ, ਵੀ ਸਾਨੂੰ ਸਰਕਾਰੀ ਜਗ੍ਹਾ ਪੱਕੀ ਦਵਾਈ ਜਾਵੇ।
ਕਿਹੜੀ ਜਗ੍ਹਾ ਤੇ ਤੁਸੀਂ ਮੁੜ ਕੇ ਨੋਟਿਸ ਕਰਦੇ ਹੋ?
ਹਾਂਜੀ, ਕਮੇਟੀ ਘਰ 'ਚ, ਨਗਰ ਕੌਂਸਲ ਧਾਰੀਵਾਲ।
ਈਓ ਸਾਹਿਬ ਨਾਲ ਗੱਲ ਕੀਤੀ, ਐਪਲੀਕੇਸ਼ਨ ਦਿੱਤੀ ਹੈ?
ਸਭ ਕੁਝ। ਹਾਂਜੀ, ਸਭ ਕੁਝ ਦੇਤਾ, ਡਿਮਾਂਡ ਨੋਟਿਸ ਦੇਤਾ ਸਰ ਜੀ।
ਕਿੰਨੀ ਦੇਰ ਹੋ ਗਈ?
24 ਘੰਟੇ ਹੋ ਗਿਆ ਜੀ, ਸ਼ਨੀਵਾਰ ਦੀ।